ਜਿਸ ਦੇ ਹਿਰਦੇ ਦੇ ਵਿੱਚ ਜਿਵੇਂ ਦੀ ਚੀਜ਼ ਹੋਵੇਗੀ, ਉਹਦੇ ਮੂੰਹ ਦੇ ਵਿੱਚੋਂ ਤੇ ਉਹਦੇ ਫੇਸ ਦੇ ਉੱਪਰ ਉਦਾਂ ਦੀ ਚੀਜ਼ ਦਿਸੇਗੀ। ਜੇ ਕਿਸੇ ਦੇ ਅੰਦਰ, ਸਤਸੰਗ ਜੀ, ਗੁੱਸਾ ਹੈ ਤੇ ਉਹਦੇ ਬੋਲਾਂ ਦੇ ਵਿੱਚ ਤੇ ਚਿਹਰੇ ਦੇ ਵਿੱਚ ਬਿਲਕੁਲ ਨਜ਼ਰ ਆਵੇਗਾ। ਜੇ ਕਿਸੇ ਦਾ ਮਨ ਸ਼ਾਂਤ ਹੈ, ਅਡੋਲ ਹੈ, ਪ੍ਰਸੰਨ ਹੈ, ਉਹਦੇ ਚਿਹਰੇ ਤੇ ਉਹਦੇ ਬੋਲਾਂ ਦੇ ਵਿੱਚ ਉਹ ਸ਼ਾਂਤੀ ਜਿਹੜੀ ਹੈ, ਉਹ ਚੜ੍ਹਦੀ ਕਲਾ ਜਿਹੜੀ ਹੈ, ਉਹ ਨਜ਼ਰ ਆਵੇਗੀ। ਇਹਦਾ ਮਤਲਬ ਗੁਰੂ ਸਾਹਿਬ ਜੀ ਕਹਿੰਦੇ, ਹਿਰਦੇ ਦੇ ਵਿੱਚ ਕਮਲ ਖਿੜਨਾ ਚਾਹੀਦਾ। ਜਿਸ ਦੇ ਹਿਰਦੇ ਦੇ ਵਿੱਚ ਕਮਲ ਨਹੀਂ ਖਿੜਿਆ, ਉਹ ਅੰਦਰੋਂ ਵੀ ਮੈਲਾ ਤੇ ਬਾਹਰੋਂ ਵੀ ਮੈਲਾ, ਅੰਦਰੋਂ ਵੀ ਦੁਖੀ ਤੇ ਬਾਹਰੋਂ ਵੀ ਦੁਖੀ। ਉਹ ਅੰਦਰੋਂ ਵੀ ਪਰੇਸ਼ਾਨ ਤੇ ਬਾਹਰੋਂ ਵੀ ਪਰੇਸ਼ਾਨ। ਕਿਉਂ? ਜਿਸ ਦੇ ਅੰਦਰ ਗੁਰਬਾਣੀ ਦੁਆਰਾ ਕਮਲ ਰੂਪੀ ਨਾਮ ਜਾਂ ਬਖਸ਼ਿਸ਼ ਕਿਰਪਾ ਰੂਪੀ ਫੁੱਲ ਨਹੀਂ ਖਿੜਿਆ, ਉਹਦੇ ਤੇ ਅੰਦਰ ਬਾਹਰ ਪ੍ਰਸੰਨਤਾ ਨਹੀਂ ਆ ਸਕਦੀ। ਸੋ ਮਹਾਰਾਜ ਕਹਿੰਦੇ ਵੀ ਗੁਰੂ ਦਾ ਸ਼ਬਦ ਜਿਹੜਾ ਹੈ, ਉਹ ਕੀ ਕਰਦਾ ਹੈ? ਜਾਂ ਗੁਰੂ ਕਿਰਪਾ ਕਰਕੇ ਕੀ ਕਰਦਾ ਹੈ? ਹਿਰਦੇ ਨੂੰ ਠਾਰ ਦਿੰਦਾ ਹੈ, ਖਿੜਾ ਦਿੰਦਾ ਹੈ, ਸੁਗੰਧੀ ਦੇ ਦਿੰਦਾ ਹੈ। ਸੁਗੰਧੀ, ਜੋ ਮੈਂ ਪਹਿਲਾਂ ਬੇਨਤੀ ਕੀਤੀ, ਮਰਿਆਦਾ ਦੇ ਦਿੰਦਾ, ਗੁਣ ਭਰ ਦਿੰਦਾ। ਤੇ ਜਦੋਂ ਕਿਸੇ ਦੇ ਅੰਦਰਲਾ ਗੁਣ ਬਾਹਰ ਆਵੇ, ਉਹਦੀ ਸਰੀਰਕ ਕਿਰਿਆ ਰਾਹੀਂ, ਉਹਦੀ ਕਰਨੀ ਰਾਹੀਂ, ਉਹਦੇ ਵਰਤਾਓ ਰਾਹੀਂ, ਉਹਦੇ ਬੋਲਣ ਰਾਹੀਂ, ਉਹਦੇ ਦੇਖਣ ਰਾਹੀਂ, ਉਹਦੇ ਤੁਰਨ ਰਾਹੀਂ, ਜਦੋਂ ਉਹ ਗੁਣ ਇਸ ਤਰ੍ਹਾਂ ਬਾਹਰ ਆਂਦਾ ਹੈ ਤੇ ਸਮਝੋ ਵੀ ਉਹ ਇਨਸਾਨ ਖਿੜਿਆ ਹੋਇਆ। ਜਿਹੜਾ ਹਰ ਵਕਤ ਲੜਨ ਨੂੰ ਪੈਂਦਾ, ਉਹ ਬੁਝਿਆ ਹੋਇਆ। ਧਿਆਨ ਦੇਣਾ, ਜਿਹੜਾ ਹਰ ਵਕਤ ਕੌੜੇ ਬੋਲ ਬੋਲਦਾ ਹੈ, ਉਹ ਮਤਲਬ ਖਿੜਿਆ ਨਹੀਂ, ਮੁਰਝਾਇਆ ਹੋਇਆ। ਜਿਹਨੂੰ ਮਿਲ ਕੇ ਖੁਸ਼ੀ ਨਹੀਂ ਪ੍ਰਾਪਤ ਹੁੰਦੀ, ਸਮਝੋ ਮੁਰਝਾਇਆ ਹੋਇਆ। ਜਿਹਦੀ ਗੱਲ ਸੁਣ ਕੇ ਕਾਹਲੀ ਪੈਂਦੀ ਹੈ, ਚੰਗਾ ਨਹੀਂ ਲੱਗਦਾ, ਸਮਝੋ ਉਹਦੇ ਅੰਦਰ ਕੋਈ ਕਮਲ ਕੁਮਲ ਨਹੀਂ ਖਿੜਿਆ। ਭਾਵੇਂ ਉਹ ਨਿਤ ਨੇਮ ਕਰੀ ਜਾਵੇ ਤੇ ਭਾਵੇਂ ਉਹ ਦਾਨ ਪੁੰਨ ਕਰੀ ਜਾਵੇ, ਕਮਲ ਖਿੜਨਾ ਚਾਹੀਦਾ। ਠੀਕ ਹੈ, ਦਵਾਈ ਭਾਵੇਂ ਕੋਈ ਲਈ ਜਾਵੇ, ਜਿੱਥੋਂ ਮਰਜ਼ੀ ਲੈ ਲੇ, ਸਪੈਸ਼ਲਿਸਟ ਕੋਲ ਜਲੰਧਰੋਂ ਲੈ ਆਵੇ। ਮੈਂ ਬੇਨਤੀ ਕੀਤੀ, ਜੇ ਮਰਿਆਦਾ ਦਾ ਖਿਆਲ ਨਹੀਂ ਰੱਖਣਾ ਤੇ ਉਹ ਦਵਾਈ ਨੇ ਵੀ ਕਿਸ ਕੰਮ ਆਉਣਾ? ਉਹਦੀ ਬਿਮਾਰੀ ਉਸੇ ਦੀ ਉਸੇ ਤਰ੍ਹਾਂ ਬਣੀ ਰਹਿਣੀ ਹੈ। ਇਸ ਕਰਕੇ ਅੰਦਰ ਜਿਹੜਾ ਮਰਿਆਦਾ ਰੂਪੀ ਫੁੱਲ, ਕਿਰਪਾ ਰੂਪੀ ਫੁੱਲ, ਉੱਚੇ ਸੁੱਚੇ ਜੀਵਨ ਰੂਪੀ ਫੁੱਲ ਨੂੰ ਖਿੜਨਾ ਪੈਣਾ, ਤਾਂ ਬਾਹਰੋਂ ਇਹਦਾ ਪ੍ਰਭਾਵ ਮਹਿਸੂਸ ਹੋਣਾ ਤੇ ਅੱਗੇ ਇਹਨੇ ਜਾਣਾ।